ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ? ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ, PB31 Mansa blog. ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਨਾ ਚੀਲਾ ਬਣਦਾ ਬੇਸਣ ਦਾ, ਤੇ ਉਹਦੇ ਵਿੱਚ ਕੀ ਕੁਝ ਪੈਂਦਾ ਤੇ ਕੀ ਉਹਦੇ ਫਾਇਦੇ ਨੇ, ਤੁਹਾਨੂੰ ਸਾਰੇ ਦੱਸਾਂਗੇ, ਹਨਾ। ਕਿਉਂਕਿ ਆਪਾਂ ਆਟੇ ਦੀ ਰੋਟੀ ਤਾਂ ਜ਼ਰੂਰ ਖਾਂਦੇ ਹਾਂ, ਡੇਲੀ ਖਾਂਦੇ ਹਾਂ, ਪਰ ਨਾਲ ਕੁਝ ਬਦਲ ਕੇ ਵੀ ਖਾਣਾ ਚਾਹੀਦਾ ਤਾਂ ਜੋ ਆਪਣਾ ਸਰੀਰ ਬੈਲੈਂਸ ਰਹੇ। ਨਿਰਾ ਪੂਰਾ ਇੱਕ ਇਕੱਲਾ ਰੋਟੀ ਨਾ ਖਾਈ ਜਾਇਆ ਕਰੋ, ਆਟੇ ਦੀ ਰੋਟੀ, ਕਿਉਂਕਿ ਅਲੱਗ-ਅਲੱਗ ਚੀਜ਼ ਖਾ ਕੇ ਦੇਖੋ ਤੁਹਾਨੂੰ, ਕਿਉਂਕਿ ਆਟੇ ਦੇ ਵਿੱਚ ਪ੍ਰੋਟੀਨ ਵਗੈਰਾ ਨਹੀਂ ਹੁੰਦਾ, ਤੇ ਇਸ ਕਰਕੇ ਇਹਨੂੰ ਬਦਲ ਬਦਲ ਕੇ ਖਾਇਆ ਕਰੋ ਕੁਛ ਨਾ ਕੁਛ, ਕੋਈ ਹੋਰ ਚੀਜ਼ ਬਣਾ ਲਈ, ਕਦੇ ਕੁਛ ਬਣਾ ਲਿਆ, ਹਨਾ। ਬਸ ਤਲੀ ਚੀਜ਼ ਤੋਂ ਬਿਨਾਂ ਇਹ ਜ਼ਰੂਰ ਖਾਇਆ ਕਰੋ, ਬਾਹਰਲੀਆਂ ਚੀਜ਼ਾਂ ਤੋਂ ਪਰਹੇਜ਼ ਕਰਿਆ ਕਰੋ। ਤੁਹਾਨੂੰ ਦਿਖਾਵਾਂਗੇ ਅੱਜ ਆਪਾਂ। ਤੇ ਸਾਰਾ ਸਮਾਨ ਤਿਆਰ ਆ, ਰੈਡੀ ਹੈ, ਸਾਰਾ ਕੁਝ ਓਕੇ ਹੈ। ਚਲੋ ਚੱਲਦੇ ਹਾਂ, ਹੁਣ ਦਿਖਾਉਣੇ ਆ। ਲਓ ਜੀ, ਤਿਆਰ ਆਪਣਾ ਚੀਲੇ ਦੀ ਰੈਸਿਪੀ। ਸਮਾਨ ਪਿਆਜ਼ ਹੋ ਗਏ, ਮਿਰਚ ਤੇ ਟਮਾਟਰ, ਬੇਸਣ ਪੈਣਾ ਇਹਦੇ ਵਿੱਚ। ਸਭ ਤੋਂ ਪਹਿਲਾਂ ਬੇਸਣ ਪਾਵਾਂਗੇ, ਉਸ ਤੋਂ ਬਾਅਦ ਇਹ ਰੈਸਿਪੀ ਪਾਵਾਂਗੇ। ਤੇ ਇੱਕ ਆਪਾਂ ਲਿਆਏ ਸੀ ਆਹ ਸੁੱਕੀ ਮੇਥੀ। ਸੁੱਕੀ ਮੇਥੀ ਨਾਲ ਟੇਸਟ ਬਹੁਤ ਵਧੀਆ ਆਉਂਦਾ ਮਿੱਤਰੋ। ਬਾਕੀ ਆ ਨੂਣ ਮਿਰਚਾਂ ਦੇ ਸਵਾਦ ਅਨੁਸਾਰ। ਤੇ ਤਵਾ ਤਿਆਰ ਹੈ, ਤਵੇ ਤੇ ਬਣਾਵਾਂਗੇ। ਥੋੜ੍ਹਾ ਥੋੜ੍ਹਾ ਤੁਸੀਂ ਜਦੋਂ ਵੀ ਬਣਾਓਗੇ, ਥੋੜ੍ਹਾ ਜਿਹਾ ਪਹਿਲਾਂ ਇਹਨੂੰ ਮਤਲਬ ਕਿ ਤੇਲ ਵਗੈਰਾ ਜਾਂ ਘਿਓ ਵਗੈਰਾ ਤੁਸੀਂ ਆਪਦੇ ਸਵਾਦ ਅਨੁਸਾਰ ਲਾ ਸਕਦੇ ਹੋ, ਕਿਉਂਕਿ ਜੇ ਤੁਸੀਂ ਸੁੱਕਾ ਬਣਾਓਗੇ ਤਾਂ ਇਹ ਚਿਪਕ ਜਾਂਦਾ ਗਾ ਉੱਤੇ। ਤੇ ਚਲੋ ਦੇਖਦੇ ਹਾਂ ਤੁਹਾਨੂੰ, ਕੋਈ ਨਹੀਂ, ਹੁਣ ਬਣਾਉਂਦੇ ਆ, ਦਿਖਾਉਂਦੇ ਆ। ਬਹੁਤ ਸਵਾਦਿਸ਼ਟ ਬਣਦਾ ਇਹ। ਆਹ ਸਮਾਨ ਸਾਰਾ ਪਾ ਲਿਆ ਆਪਾਂ ਇਹਦੇ ਵਿੱਚ ਤੇ ਮੈਲਟ ਕਰ ਲਿਆ, ਬੇਸਣ ਪਾ ਲਿਆ। ਆਹ ਦੇਖੋ, ਇਹ ਜਦੋਂ ਆਪਾਂ ਤਿਆਰ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਬਣਦਾ ਹੋਇਆ। ਥੋੜ੍ਹੀ ਮੇਥੀ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਬੇਸਣ ਪਿਆ ਤਾ, ਪਿਆਜ਼ ਪਾਤਾ ਤੇ ਟਮਾਟਰ। ਲਓ ਜੀ, ਆਹ ਪੈ ਗਿਆ ਆਪਣਾ ਸੁੱਕੀ ਮੇਥੀ। ਇਹ ਅੱਜ ਹੀ ਲੈ ਕੇ ਆਇਆ, ਕਹਿੰਦੇ ਵੀ ਲੈ ਕੇ ਆਇਓ ਵੀ ਸਵਾਦ ਬਹੁਤ ਬਣਦਾ ਇਹਦੇ ਨਾਲ। ਤੁਹਾਨੂੰ ਵੀ ਪਤਾ ਸੁੱਕੀ ਮੇਥੀ ਦਾ ਸਵਾਦ ਬਹੁਤ ਵਧੀਆ ਹੁੰਦਾ, ਹਨਾ। ਸੋ ਤੁਹਾਨੂੰ ਦਿਖਾਉਣਾ ਤੁਹਾਨੂੰ ਹਰੀ ਮਿਰਚ। ਮਿਰਚ ਥੋੜ੍ਹੀ ਰੱਖਿਓ ਬਈ, ਕਦੇ ਬਾਹਲੀ ਪਾ ਦੋ, ਘੱਟ ਹੀ ਰੱਖਿਓ ਮਿਰਚ ਵਗੈਰਾ। ਨਮਕ ਤੇ ਹਲਦੀ। ਲੋ ਜੀ ਮਿੱਤਰੋ, ਆਪਣਾ ਇਹ ਹੋ ਗਿਆ ਮਿਕਸਚਰ ਸਾਰਾ ਤਿਆਰ। ਤੁਹਾਨੂੰ ਦਿਖਾਉਣੇ ਹੁਣ ਬਣਦਾ ਇਹ ਤੋਂ ਬਾਅਦ। ਲਓ ਜੀ, ਤਵੇ ਤੇ ਘਿਓ ਲਾ ਕੇ, ਤੇਲ ਲਾ ਕੇ ਆਪਾਂ ਪਾ ਲਿਆ ਮਿਕਸਚਰ। ਦੇਖਦੇ ਕਿਹੋ ਜਿਹਾ ਸਵਾਦ ਆਉਂਦਾ। ਵੈਸੇ ਤਾਂ ਰੋਜ਼ ਹੀ ਖਾਂਦੇ ਆਪਾਂ, ਸਵਾਦ ਬਹੁਤ ਹੁੰਦਾ ਇਹ। ਵਿਟਾਮਿਨ ਦੀ ਖਾਨ ਆ ਖਾਨ ਮਿੱਤਰੋ। ਬਾਕੀ ਹੋਰ ਚੀਜ਼ਾਂ ਨਾਲ ਇਹਦੇ ਕੁਝ ਵੀ ਲੈ ਸਕਦੇ ਹੋ ਤੁਸੀਂ, ਦਹੀਂ ਨਾਲ ਖਾ ਸਕਦੇ ਹੋ, ਠੀਕ ਹੈ, ਅਚਾਰ ਵਗੈਰਾ ਦੇਖੋ, ਸਬਜ਼ੀ ਨਾਲ, ਮਲਾਈ ਨਾਲ, ਕਿਸੇ ਵੀ ਚੀਜ਼ ਨਾਲ ਖਾ ਲਿਓ, ਬਹੁਤ ਵਧੀਆ ਹੈ। ਵੈਸੇ ਮੈਂ ਦਹੀਂ ਵਗੈਰਾ ਤੋਂ ਤਾਂ ਪਰਹੇਜ਼ ਕਰਦਾ ਵੀ ਮੈਂ ਖਾਣੀ ਨਹੀਂ, ਕਿਉਂਕਿ ਮੇਰਾ ਕੈਲਸਟ੍ਰੋਲ ਬਹੁਤ ਜ਼ਿਆਦਾ ਵਧਿਆ ਹੋਇਆ, ਬੰਦ ਕਰਿਆ ਹੋਇਆ ਮੈਂ ਇਸ ਲਈ। ਦੇਖੋ ਮਿੱਤਰੋ, ਬਣਦਾ ਨਾ ਸ਼ਾਨਦਾਰ ਬੇਸਣ ਦਾ ਚੀਲਾ ਕਹਿੰਦੇ ਇਹਨੂੰ, ਪੂੜਾ ਵੀ ਕਹਿੰਦੇ ਸਾਨੂੰ, ਕੁਛ ਮਰਜ਼ੀ ਕਹਿ ਸਕਦੇ ਹੋ। ਇਹ ਖਾਇਆ ਕਰੋ ਜ਼ਰੂਰ, ਬਹੁਤ ਵਧੀਆ ਚੀਜ਼ ਹੈਗੀ। ਵੇਖੋ, ਸਬਜ਼ੀ, ਅਚਾਰ, ਮਿੱਠਾ ਤੇ ਮਲਾਈ ਪਈ ਹੈ ਆਪਣੀ। ਇਹ ਨੂਰ ਖਾਊ ਮਲਾਈ, ਵੈਸੇ ਮੈਂ ਨਹੀਂ ਖਾਂਦਾ, ਨੂਰ ਆਦੀ ਹੈ ਖਾਣ ਦਾ। ਤੇ ਲਓ ਜੀ, ਬਣੀ ਜਾਂਦਾ ਆਪਣਾ ਚੀਲਾ, ਤਿਆਰ ਹੈ ਪਲਟਣ ਵਾਸਤੇ। ਲਓ ਜੀ, ਆਪਾਂ ਹੁਣ ਇਹ ਪਲਟਾਤਾ, ਦੂਜਾ ਪਾਸਾ ਕਰਤਾ ਹਨਾ। ਇਹ ਮਿੱਤਰੋ ਪਲਟਾਉਣ ਵਾਸਤੇ ਵੀ ਥੋੜ੍ਹਾ ਟਾਈਮ ਲੱਗਦਾ, ਕਿਉਂ ਇਹ ਨਾ ਚਿਪ ਜਾਂਦਾ ਕਈ ਵਾਰ, ਜੇ ਤੁਸੀਂ ਨਾ ਕੁਝ ਥੰਦਾ ਵਗੈਰਾ ਲਾਓਗੇ ਮਾੜਾ ਮੋਟਾ ਨਾ। ਤੁਸੀਂ ਜਦੋਂ ਪਹਿਲੇ ਪੂਰ 'ਚ ਤੁਸੀਂ ਤੇਲ ਜਾਂ ਘਿਓ ਕੁਛ ਵੀ ਲਾਉਣਾ ਥੋੜ੍ਹਾ ਜਿਹਾ, ਉਦੋਂ ਮੁੜ ਕੇ ਚਾਹੇ ਨਾ ਲਾਇਓ, ਤੇ ਬਹੁਤ ਵਧੀਆ ਬਣਦਾ ਉਦੋਂ ਬਾਅਦ ਇਹ, ਬਹੁਤ ਸਵਾਦ।
ਪਹਿਲੇ ਪੂੜੇ ਤੇ ਜ਼ਰੂਰ ਲਾਉਣਾ ਪੈਂਦਾ। ਉਸ ਤੋਂ ਬਾਅਦ ਦੁਬਾਰਾ ਲਾਵਾਂਗੇ ਜਦੋਂ ਆਪਾਂ ਬਣਾਵਾਂਗੇ, ਉਹ ਐਂ ਬਣ ਜਾਊਗਾ ਬਿਨਾਂ ਤੇਲ ਘਿਓ ਤੋਂ।
ਹਾਂ, ਪਹਿਲੇ ਪੂੜੇ ਤੇ। ਹਾਂ, ਤੇ ਬਹੁਤ ਸਵਾਦ ਬਣਦਾ ਮਿੱਤਰੋ, ਖਾਇਆ ਕਰੋ ਜ਼ਰੂਰ, ਹੈਲਦੀ ਫੂਡ ਹੈ ਇਹ। ਬਾਜ਼ਾਰੋਂ ਚੀਜ਼ਾਂ ਤੋਂ ਪਰਹੇਜ਼ ਕਰੋ। ਬਾਹਰੋਂ ਜਾਂ ਸਮੋਸਾ ਖਾਂਦੇ ਆਪਾਂ ਹਨਾ, ਹੋਰ ਲਟਰ ਪਟਰ ਬਹੁਤ ਕੁਛ ਖਾਂਦੇ ਹਾਂ, ਉਹ ਆਪਾਂ ਨੂੰ ਨੁਕਸਾਨ ਹੀ ਕਰਦੇ ਨੇ। ਠੀਕ ਹੈ, ਆਪਣਾ ਢਿੱਡ ਤਾਂ ਜ਼ਰੂਰ ਭਰ ਦਿੰਦੇ ਨੇ, ਸਵਾਦ ਵੀ ਲੱਗਦੇ ਨੇ ਗੱਲ ਕਰ, ਆਪਣਾ ਨੁਕਸਾਨ ਬਹੁਤ ਹੁੰਦਾ ਉਸ ਚੀਜ਼ ਨਾਲ। ਇਹਦੇ ਨਾਲੋਂ ਤਾਂ ਘਰੇ ਚੀਜ਼ ਖਾਓ, ਪਿਓਰ ਚੀਜ਼ ਖਾਓ, ਠੀਕ ਹੈ ਨਾ, ਫਾਈਬਰ ਭਰਪੂਰ ਆ ਚੀਜ਼ ਨਾਲੇ, ਬਹੁਤ ਵਧੀਆ ਖਾਓ। ਲਓ ਜੀ, ਇੱਕ ਤਾਂ ਬਣ ਗਿਆ, ਹੁਣ ਦੂਜੇ ਦੀ ਤਿਆਰੀ ਹੈ, ਦਿਖਾਉਣਾ ਤੁਹਾਨੂੰ। ਲਓ ਜੀ, ਥੋੜ੍ਹਾ ਤੇਲ ਘੱਟ, ਤੇਲ ਘੱਟ ਪਾਓ ਜੀ। ਲਓ ਮਿੱਤਰੋ, ਇਹ ਤੁਸੀਂ ਐਂ ਪਾ ਕੇ ਨਾ ਇਹਨੂੰ ਥੋੜ੍ਹਾ ਜਿਹਾ ਖੰਡਿਆਉਣਾ ਗਾ ਚਾਰੇ ਪਾਸੇ, ਕਿਉਂਕਿ ਇੱਕ ਥਾਂ 'ਤੇ ਫਿਰ ਇਹ ਗੱਠ ਜਿਹੀ ਬਣ ਜਾਂਦੀ ਸਾਰੀ, ਇਕੱਠਾ ਜਿਹਾ ਹੋ ਜਾਂਦਾ।
ਫੈਲਾ ਦਿਓ ਬਸ ਐਵੇਂ ਫੈਲਾ ਦਿਓ।
ਇਹਨੂੰ ਹਿਲਾਓ, ਇਹਦੀ ਤਹਿ ਪਤਲੀ ਕਰ ਦਿਓ। ਪਤਲੀ ਤਹਿ ਨਾਲ ਬਹੁਤ ਸਵਾਦ ਬਣਦਾ ਹੈ।
ਕੋਈ ਇੰਨੇ ਬਣ ਰਹੇ ਨੇ ਆਪਣੇ ਪੂੜੇ ਚੀਲੇ, ਤੇ ਆਪਾਂ ਕਰਦੇ ਹਾਂ ਦੋ ਚਾਰ ਗੱਲਾਂ। ਹਾਂ ਵੀ ਨੂਰ, ਕੀ ਹਾਲ ਨੇ? ਮੋਬਾਈਲ ਧਰ ਦਿਆ ਕਰ, ਕੱਲ੍ਹ ਪੇਪਰ ਨੇ ਪਰਸੋਂ ਤੋਂ, ਪੜ੍ਹ ਲਿਆ ਕਰ ਆਪਦਾ। ਲਓ ਵੀ ਹੁਣ ਇੱਕ ਖਬਰ ਆ ਗਈ, ਕਹਿੰਦੇ ਸਰਕਾਰ ਵੱਲੋਂ ਵੀ ਬਸ ਹੁਣ ਆਪਣੇ ਸਕੂਲ ਖੁੱਲ੍ਹ ਜਾਣਗੇ ਤੇ ਕੱਲ੍ਹ ਨੂੰ ਤਾਂ ਵੈਸੇ ਟੀਚਰ ਜਾਣਗੇ ਤੇ ਮੰਗਲਵਾਰ ਤੋਂ ਬੱਚੇ ਵੀ ਆ ਜਾਣਗੇ, ਕਿਉਂਕਿ ਪੇਪਰ ਨੇ ਇਹਨਾਂ ਦੇ, ਪੇਪਰ ਚੱਲਣਗੇ, ਸਟਾਰਟ ਹੋਣਗੇ। ਚਲੋ ਸ਼ੁਕਰ ਆ ਪਰਮਾਤਮਾ ਦਾ, ਬਹੁਤ ਦਿਨ ਹੋ ਗਏ ਘਰੇ ਬੈਠਿਆਂ ਨੂੰ ਬੱਚਿਆਂ ਨੂੰ ਨਾ। ਤੁਹਾਨੂੰ ਪਤਾ ਬੱਚਿਆਂ ਦਾ ਵੀ ਔਖਾ ਹੋਣਾ ਰਹਿਣਾ ਘਰੇ, ਆਪ ਨੂੰ ਵੀ ਸੌਖਾ ਔਖਾ ਹੋ ਜਾਂਦਾ ਗਾ। ਤੇ ਅਸੀਂ ਤਾਂ ਇਹ ਕਹਿੰਦੇ ਵੀ ਮਾੜਾ ਜਿਹਾ ਪੜ੍ਹਿਆ ਕਰੋ ਭਾਈ। 15 ਮਤਲਬ 10 15 15 ਦਿਨ ਵਾਂਗੂ ਹੋ ਗਏ ਹੋਣੇ, 15 ਹਫ਼ਤਾ 12 ਦਿਨ ਸਕੂਲ ਬੰਦ ਹੋਇਆਂ ਨੂੰ, ਹੈ ਨਾ। ਬੱਚਿਆਂ ਦਾ ਬਹੁਤ ਲੋਸ ਹੋ ਰਿਹਾ ਸੀਗਾ ਤੇ ਹੁਣ ਫਾਈਨਲੀ ਬਸ ਸਰਕਾਰ ਦਾ ਹੁਕਮ ਆ ਗਿਆ ਵੀ ਸਕੂਲ ਖੁੱਲ੍ਹ ਜਾਣਗੇ। ਸੋਮਵਾਰ ਨੂੰ ਤਾਂ ਟੀਚਰ ਜਾਣਗੇ ਤੇ ਮੰਗਲਵਾਰ ਨੂੰ ਬੱਚਿਆਂ ਨੂੰ ਹੋ ਜੂਗੀ ਐਂਟਰੀ ਬੱਚਿਆਂ ਦੀ। ਸੋਮਵਾਰ ਨੂੰ ਇਸ ਲਈ ਬੁਲਾਇਆ ਵੀ ਚੈਕਿੰਗ ਹੋ ਸਕਦੀ ਹੈ ਨਾ, ਵੀ ਬੱਚੇ ਟੀਚਰ ਨੂੰ ਚੈਕਿੰਗ ਕਰ ਲੈਣਗੇ, ਕਿਤੇ ਕੋਈ ਨੁਕਸਾਨਦੇਹ ਚੀਜ਼ ਤਾਂ ਨਹੀਂ ਜਾਂ ਕੋਈ ਕਈ ਵਾਰ ਕੋਈ ਜਾਨਵਰ ਵਗੈਰਾ ਬੈਠਾ ਹੁੰਦਾ ਹੈ ਨਾ। ਕਮਰਿਆਂ ਦੀ ਚੈਕਿੰਗ ਕਰ ਲੈਣਗੇ, ਕੋਈ ਪਾਣੀ ਦੀ ਚੈਕਿੰਗ, ਕਿਤੇ ਕੁਛ ਵੀ ਕੋਈ ਪਾਣੀ ਤਾਂ ਨਹੀਂ ਪਿਆ ਜਾਂ ਕਿਤੇ ਵੀ, ਹੈ ਨਾ। ਤਾਂ ਉਹ ਤੋਂ ਬਾਅਦ ਇਸ ਲਈ ਇੱਕ ਦਿਨ ਦਿੱਤਾ ਸ਼ਾਇਦ ਸਰਕਾਰ ਨੇ, ਜਿੱਥੇ ਤੱਕ ਮੈਨੂੰ ਲੱਗਦਾ। ਅਤੇ ਉਹ ਤੋਂ ਬਾਅਦ ਸਕੂਲ ਰੈਗੂਲਰ ਚੱਲਣ ਲੱਗ ਜਾਣਗੇ। ਅਤੇ ਸ਼ੁਕਰ ਆ ਪਰਮਾਤਮਾ ਦਾ ਬਈ, ਬਹੁਤ ਦਿਨ ਹੋ ਗਏ ਬੱਚਿਆਂ ਨੂੰ ਘਰੇ ਬੈਠਿਆਂ ਨੂੰ, ਬਹੁਤ ਲੋਸ ਹੋ ਰਿਹਾ ਬੱਚਿਆਂ ਦਾ ਪੜ੍ਹਾਈ ਦਾ। ਅਤੇ ਵਧੀਆ, ਚਲੋ ਵਧੀਆ ਗੱਲ ਹੀ ਹੈ ਵੈਸੇ। ਬਾਕੀ ਚਲੋ ਮਿਲਦੇ ਆ ਕੋਈ ਤੁਹਾਨੂੰ ਦਿਖਾਉਣੇ ਹੋਰ ਬਲੌਗ ਅੱਗੇ। ਮੰਮੀ ਦਿਖਾਉਣਾ ਤੁਹਾਨੂੰ ਮਿੱਤਰੋ, ਆਹ ਦੇਖੋ ਥੋੜ੍ਹੀ ਜਿਹੀ ਬੱਦਲਵਾਈ ਤਾਂ ਹੈਗੀ ਆ, ਪਰ ਠੀਕ ਹੈ, ਮੀਂਹ ਮੂੰਹ ਆਉਣ ਦੀ ਕੋਈ ਸੰਭਾਵਨਾ ਨਹੀਂ ਹੈਗੀ ਹਜੇ। ਨਾ ਹੀ ਆਏ, ਰੱਬ ਕਰੇ ਵਧੀਆ ਰਹੇ, ਸੁੱਖ ਸ਼ਾਂਤੀ ਰਹੇ। ਲਓ ਜੀ ਮਿੱਤਰੋ, ਤਿਆਰ ਆਪਣਾ ਸਮਾਨ, ਚੀਲਾ ਪਰੌਂਠੇ ਬਣ ਕੇ ਤਿਆਰ ਨੇ ਥਾਲੀ ਦੇ ਵਿੱਚ। ਹਾਂ ਵੀ ਹੋਰ ਕਿਵੇਂ ਲੱਗਿਆ?
ਵਾਹ।
ਟੇਸਟੀ, ਵੈਰੀ ਗੁੱਡ। ਖਾਇਆ ਕਰ, ਖਾਇਆ ਕਰ, ਵਧੀਆ, ਬਹੁਤ ਵਧੀਆ ਚੀਜ਼ ਹੈ ਇਹ। ਇਹਨੂੰ ਮੈਂ ਤਾਂ ਰੋਜ਼ ਕਹਿਣਾ ਵੀ ਖਾਇਆ ਕਰ, ਪ੍ਰੋਟੀਨ ਹੁੰਦਾ ਨਾ, ਬੱਚਿਆਂ ਨੂੰ ਤਾਂ ਬਹੁਤ ਵੱਧ ਲੋੜ ਆ ਇਹ, ਕਿਉਂਕਿ ਇਹਨਾਂ ਨੇ ਵਧਣਾ ਫੁੱਲਣਾ ਹੁੰਦਾ ਅੱਗੇ, ਤੇ ਵਧੀਆ ਚੀਜ਼ ਬਣਦੀ ਹੈ ਨਾ। ਦਿਖਾਉਣਾ ਤੁਹਾਨੂੰ ਖਾ ਕੇ। ਲੋ ਜੀ, ਆ ਤਰ੍ਹਾਂ ਆਪਾਂ ਵੀ ਤਿਆਰ ਹਾਂ ਹੁਣ ਖਾਣ ਵਾਸਤੇ, ਹਨਾ। ਭੁੱਖ ਲੱਗੀ ਪਈ ਆ ਬਹੁਤ ਜ਼ਿਆਦਾ। ਤੇ ਦਿਖਾਉਣਾ ਤੁਹਾਨੂੰ ਤਾਂ ਗਰਮ ਹੈ, ਠੰਡਾ ਕਰ ਗਿਆ ਹੁਣ।
ਇਹਦੀ ਸੀ।
ਬਾ ਕਮਾਲ ਚੀਜ਼ ਬਣੀ ਮਿੱਤਰੋ, ਬਾ ਕਮਾਲ, ਬੜਾ ਸਵਾਦ ਲੱਗਦਾ। ਤੁਹਾਨੂੰ ਪਤਾ ਨਾ, ਜਦੋਂ ਖਾਣੀ ਹੈ ਚੀਜ਼ ਤਾਂ ਵਧੀਆ ਖਾਓ ਯਾਰ, ਚੱਜ ਦੀ ਚੀਜ਼ ਖਾਓ। ਐਵੇਂ ਕਿਉਂ ਬਜ਼ਾਰੋਂ ਚੀਜ਼ਾਂ, ਤਲੀਆਂ ਚੀਜ਼ਾਂ ਖਾਣਾ ਨੁਕਸਾਨ ਕਰਦੇ ਆਪਣੇ। ਇਹ ਚੀਜ਼ ਬਹੁਤ ਵਧੀਆ ਹੈਗੀ, ਬੱਚਿਆਂ ਨੂੰ ਜ਼ਰੂਰ ਖਵਾਇਆ ਕਰੋ, ਕਿਉਂਕਿ ਬੱਚਿਆਂ ਨੇ ਅੱਗੇ ਬਹੁਤ ਕੁਝ ਕਰਨਾ ਹੁੰਦਾ ਹਨਾ, ਪੜ੍ਹਾਈ ਹੈ ਬੱਚਿਆਂ ਦੀ ਹੋਰ, ਤੇ ਇਹ ਜ਼ਰੂਰ ਖਵਾਓ। ਤੇ ਚਲੋ ਆਪਾਂ ਹੁਣ ਬਲੌਗ the and ਕਰਦੇ ਹਾਂ। ਧੰਨਵਾਦ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਆਪਣੀ ਵੀਡੀਓ ਦੇਖਿਆ ਕਰੋ ਵੱਧ ਤੋਂ ਵੱਧ ਹਨਾ। ਅਸੀਂ ਵਧੀਆ ਵੀਡੀਓ ਹੀ ਪਾਇਆ ਕਰਾਂਗੇ, ਕਿਉਂਕਿ ਅਸੀਂ ਸਿੱਖ ਰਹੇ ਹਾਂ। ਚਲੋ ਹੌਲੀ ਹੌਲੀ ਸਿੱਖਾਂਗੇ ਹੋਰ ਵੀ ਵੱਧ ਤੋਂ ਵੱਧ, ਜਿਵੇਂ ਜਿਵੇਂ ਆਪਣਾ ਐਕਸਪੀਰੀਅੰਸ ਹੁੰਦਾ ਜਾਊਗਾ ਤੇ ਵੀਡੀਓ ਵਧੀਆ ਬਣਾਇਆ ਕਰਾਂਗੇ ਹਨਾ। ਤੇ ਤੁਹਾਨੂੰ ਵਾਰ-ਵਾਰ ਇਹੀ ਬੇਨਤੀ ਕਰਦੇ ਵੀ ਤੁਹਾਡੇ ਸਪੋਰਟ ਦੀ ਲੋੜ ਆਪਾਂ ਨੂੰ। ਵੱਧ ਤੋਂ ਵੱਧ ਇਹਨੂੰ ਚੈਨਲ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਦੇਖਿਆ ਕਰੋ ਵੀਡੀਓ। ਤੇ ਧੰਨਵਾਦ ਜੀ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।